ਪਰ ਤੁਹਾਡੇ ਦੋਸਤ ਬਹੁਤ ਸਾਰੇ ਜਿਹੜੇ ਥੋੜੇ ਬਹੁਤ ਵਿਛੜੇ ਨੇ, ਕਿਹਾ ਜਾ ਰਿਹਾ ਕਿ ਉਹ ਨਾਲ ਨਹੀਂ ਤੁਰੇ। ਕਹਿੰਦੇ ਕਦੇ ਆਸ਼ੂ ਜੀ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਹੁਣ ਉਹ ਆਸ਼ੂ ਜੀ ਦਾ ਸਾਥ ਨਹੀਂ ਦੇ ਰਹੇ। ਹੈ ਦੁੱਖ ਇਸ ਗੱਲ ਦਾ? ਇਕੱਠੇ ਹੋ ਜਾਣਾ ਚਾਹੀਦਾ।
ਮੈਂ ਤਾਂ ਸਭ ਦਾ ਸਾਥ ਦੇਣਾ। प्यार का पहला खत लिखने में वक्त तो लगता है। ਇੱਕ ਅਗਲਾ ਸਟਾਂਜਾ ਸੀਗਾ ਵਿੱਚ ਵੀ ये जिस्म की बात नहीं, उनके दिल तक जाना है, लंबी दूरी तय करने में वक्त तो लगता है। ਕੋਈ ਗੱਲ ਨਹੀਂ, ਇਹ ਵਕਤ ਦੀ ਗੱਲ ਹੈ, ਸਾਰੇ ਦਿਲ ਵੀ ਮਿਲ ਜਾਣਗੇ। ਕੋਈ ਦੁਸ਼ਮਣੀ ਤਾਂ ਹੈ ਨਹੀਂ।
ਪਰ ਇਹ ਖਤ ਕਿਸੇ ਨੂੰ ਤਾਂ ਲਿਖਣਾ ਪੈਣਾ ਨਾ।
ਮਨ ਮੁਟਾਵ ਹੈ।
ਜੇ ਦੋਵੇਂ ਹੀ ਸੋਚਣ ਵੀ ਉਹ ਲਿਖੇ, ਉਹ ਕਵੇ ਉਹ ਲਿਖੇ, ਫਿਰ?
ਨਹੀਂ ਨਹੀਂ, ਕੁਝ ਨਹੀਂ ਐਦਾਂ ਦਾ। ਇਹ ਮਨ ਮੁਟਾਵ ਮਾੜੇ ਮੋਟੇ ਹੁੰਦੇ ਆ, ਹਰ ਪਰਿਵਾਰਾਂ 'ਚ ਵੀ ਹੁੰਦੇ ਆ। ਪਰ ਇੱਕ ਗੱਲ ਪੱਕੀ ਹੈ।
ਇਹ ਵੀ ਤਾਂ ਹੈ ਕਿ आग का दरिया है और डूब के जाना है।
ਨਹੀਂ, ਕੁਛ ਅੱਗ
ਗਾਲਿਬ ਨੇ ਲਿਖਿਆ।
ਇਹਦੇ ਚ ਅੱਗ ਦਾ ਦਰਿਆ ਕੋਈ ਨਹੀਂ, ਨਾ ਸਾਡੀ ਕੋਈ ਮਤਲਬ ਕੋਈ ਜ਼ਮੀਨ ਦਾ ਰੌਲਾ, ਨਾ ਕੋਈ ਪੈਸੇ ਦਾ ਰੌਲਾ, ਇਹ ਕੁਛ ਨਹੀਂ ਹੈ। ਇਹ ਥੋੜੇ ਜਿਹੇ ਮਨ ਮੁਟਾਵ ਹੁੰਦੇ, ਦੂਰੀਆਂ ਆਪੇ ਹੋ ਜਾਂਦੀਆਂ, ਕੁਛ ਨਹੀਂ ਹੈ।